ਫਰੀਦਕੋਟ ਦੀ ਮਾਡਰਨ ਕੇਂਦਰੀ ਜੇਲ੍ਹ ਵਿੱਚ ਡੀਆਈਜੀ ਕ੍ਰਾਈਮ ਅਤੇ ਐਸਐਸਪੀ ਫਰੀਦਕੋਟ ਦੇ ਵੱਲੋਂ ਕੀਤਾ ਗਿਆ ਸਾਂਝਾ ਸਰਚ ਆਪਰੇਸ਼ਨ। ਜੀ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਫਰੀਦਕੋਟ ਮਾਡਰਨ ਜੇਲ੍ਹ ਦੀਆਂ ਤਸਵੀਰਾਂ ਹਨ, ਜਿੱਥੇ ਕਿ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਅਤੇ ਡੀਆਈਜੀ ਕ੍ਰਾਈਮ ਨਵੀਨ ਸੈਣੀ ਨੇ ਸਾਂਝੇ ਤੌਰ ਤੇ ਸਰਚ ਅਭਿਆਨ ਕੀਤਾ ਹੈ, ਤਾਂ ਜੋ ਜੋ ਅੰਦਰ ਪੇਸ਼ੇਵਰ ਲੋਕ ਹਨ, ਉਹਨਾਂ ਤੇ ਨਿਗਰਾਨੀ ਕੀਤੀ ਅਤੇ ਜੋ ਅੰਦਰ ਪੇਸ਼ੇਵਰ ਲੋਕਾਂ ਜਾਂ ਮਾੜੇ ਅਨਸਰ ਹਨ, ਉਹਨਾਂ ਦੇ ਵੱਲੋਂ ਕਿਸੇ ਵੀ ਮਾੜੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਏ। ਇਸ ਨੂੰ ਲੈ ਕੇ ਸਰਚ ਅਭਿਆਨ ਕੀਤਾ ਗਿਆ ਅਤੇ ਐਸਐਸਪੀ ਅਤੇ ਡੀਆਈਜੀ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਸਰਚ ਅਭਿਆਨ ਜੋ ਬਿਨਾਂ ਦੱਸੇ ਕਈ ਵਾਰ ਵੀ ਜੇਲ੍ਹਾਂ 'ਚ ਕੀਤੇ ਜਾਂਦੇ ਹਨ, ਤਾਂ ਜੋ ਗਤੀਵਿਧੀਆਂ ਹਨ, ਜੋ ਮਾੜੇ ਅਨਸਰਾਂ ਦੀ ਅੰਦਰ ਕੋਈ ਗਤੀਵਿਧੀ ਚੱਲਦੀ, ਉਸ ਤੇ ਪੂਰੀ ਦੀ ਪੂਰੀ ਨਿਗਰਾਨੀ ਕੀਤੀ ਜਾਏ। ਇਸ ਬਾਰੇ ਮੀਡੀਆ ਨੂੰ ਜਾਣਕਾਰੀ ਦਿੰਦੀ ਹੋਈ ਡੀਆਈਜੀ ਕ੍ਰਾਈਮ ਅਤੇ ਐਸਐਸਪੀ ਫਰੀਦਕੋਟ ਨੇ ਦੱਸਿਆ ਹੈ ਕਿ ਇਸ ਤਰ੍ਹਾਂ ਦੇ ਸਰਚ ਅਭਿਆਨ ਜੋ ਹਨ, ਅੱਗੇ ਤੋਂ ਵੀ ਜਾਰੀ ਰਹਿ ਸਕਦੇ ਹਨ, ਪਰ ਇਸ ਦੀ ਇਨਫੋਰਮੇਸ਼ਨ ਪਹਿਲਾਂ ਨਹੀਂ ਦਿੱਤੀ ਜਾਂਦੀ, ਮੌਕੇ ਤੇ ਹੀ ਇਹ ਸਰਚ ਅਭਿਆਨ ਕੀਤੇ ਜਾਂਦੇ। ਹੋਰ ਕੀ ਕਿਹਾ ਇਸ ਸਰਚ ਅਭਿਆਨ ਬਾਰੇ, ਆਓ ਉਹਨਾਂ ਤੋਂ ਹੀ ਸੁਣਦੇ ਹਾਂ।
ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਅੱਜ ਐਜ਼ ਪਲਾਨਡ ਅਸੀਂ ਸਰਚ ਆਪਰੇਸ਼ਨਸ ਕਰ ਰਹੇ ਹਾਂ ਸਾਰੇ ਜੇਲ੍ਹ ਦੀ। ਫਰੀਦਕੋਟ ਜੇਲ੍ਹ ਦੀ ਵੀ ਅੱਜ ਸਰਚ ਆਪਰੇਸ਼ਨ ਹੋ ਰਹੀ ਹੈ। ਇਸ 'ਚ
ਅੱਜ ਅਸੀਂ ਡੀਆਈਜੀ ਸਰ ਦੀ ਸੁਪਰਵਿਜ਼ਨ ਹੇਠ and along with the cooperation of the jail staff ਅਸੀਂ ਅੱਜ ਇੱਕ ਜੇਲ ਸਰਚ ਕਰ ਰਹੇ ਨੇ ਐਂਡ ਇਹਦੇ ਵਿੱਚ 1 ਐਸਪੀ, 3 ਡੀਐਸਪੀਜ਼ ਔਰ 135 ਪੁਲਿਸ ਪਰਸਨਲ ਨੇ, in addition to the already deployed jail ਦਾ ਜਿਹੜਾ ਸਟਾਫ ਹੈ। ਔਰ ਇਹ 'ਚ ਇੱਕ ਐਂਟੀ ਸੈਬੋਟੇਜ ਕੰਪੋਨੈਂਟ ਵੀ ਹੈ, ਡੌਗ ਸਕੁਆਡ ਕੰਪੋਨੈਂਟ ਵੀ, ਔਰ ਅੱਜ ਇੱਕ ਬਹੁਤ ਹੀ ਡੀਟੇਲਡ ਇੱਕ ਜੇਲ੍ਹ ਦੇ ਬੈਰਕਾਂ ਦੀ ਸਰਚ ਹੋਊਗੀ। ਔਰ ਇਹ ਅਸੀਂ ਰੂਟੀਨ ਬੇਸਿਸ ਤੇ ਵੀ ਕਰਦੇ ਰਹਿੰਦੇ ਹਾਂ ਤੇ ਸਰਪ੍ਰਾਈਜ਼ ਐਲੀਮੈਂਟ ਰੱਖਦੇ ਹੋਏ ਵੀ ਕਰਦੇ ਰਹਿੰਦੇ ਹਾਂ, ਤਾਂ ਕਿ ਕੁਝ ਵੀ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹ ਜੇਲ੍ਹ ਦੇ ਅੰਦਰੋਂ ਹਲਚਲ ਨਾ ਕਰ ਪਾਉਣ। ਬਾਕੀ ਡਿਟੇਲ ਸਰ
ਇਹ ਸਰਕਾਰ ਦੀ ਨੀਤੀ ਹੈ ਕਿ ਐਂਟੀ ਸੋਸ਼ਲ ਐਲੀਮੈਂਟਸ ਨੂੰ ਅਸੀਂ ਹੁਣ ਰੋਕਥਾਮ ਪਾਈਏ ਤੇ ਇਹ ਬਹੁਤ ਤਗੜੇ ਪੱਧਰ ਤੇ ਸ਼ੁਰੂ ਹੋ ਚੁੱਕਿਆ ਹੈ ਕੰਮ ਤੇ ਇਹ ਜਾਰੀ ਰਹੇਗਾ।
ਸਰ, ਇਹ ਪੂਰੇ ਪੰਜਾਬ ਦੀ ਜਾਂ
ਨਹੀਂ, ਇਹ ਮੈਂ ਤੁਹਾਨੂੰ ਇਹ ਨਹੀਂ ਦੱਸ ਸਕਦਾ ਕਿ ਅੱਜ ਕਿੱਥੇ ਕਿੱਥੇ ਹੁੰਦੀ ਹੈ, ਬਟ ਇਹ ਜਾਰੀ ਰਹੇਗਾ।